ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ। ਅੱਜ ਦੀ ਵੀਡੀਓ ਪਿੰਡ ਛੀਨੀਵਾਲ ਕਲਾਂ ਜੀ, ਬਰਨਾਲੇ ਜ਼ਿਲ੍ਹੇ ਦੇ ਪਿੰਡ ਹੈ ਜੀ, ਜ਼ਿਲ੍ਹਾ ਬਰਨਾਲਾ ਦੇ ਤਹਿਸੀਲ ਮਹਿਲ ਕਲਾਂ।
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਆਪਾਂ ਤੁਹਾਨੂੰ ਤਿੰਨ ਸੌਦੇ ਦਿਖਾਵਾਂਗੇ ਰੈਡੀ ਦੁੱਧ ਵਾਲੇ। ਦੋ ਤਾਂ ਝੋਟੀਆਂ ਸੂਈਆਂ ਸਵਾਈਆਂ, ਕਿਹੜਾ ਸੂਆ ਗਾ, ਕੀ ਮਗਰ ਆਗਾ, ਕਿੰਨਾ ਨੰਬਰ ਆਗਾ, ਤੇ ਇੱਕ ਬੈੜ ਸਾਹੀਵਾਲ ਆਪਾਂ ਤੁਹਾਨੂੰ ਦਿਖਾਵਾਂਗੇ, ਉਹ ਲਾਸਟ ਤੇ ਦਿਖਾ ਦਿਆਂਗੇ, ਉਹ ਖੜੀ ਹੈ ਸਾਈਡ ਤੇ। ਤੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਹੋ ਜੀ?
ਹਾਂਜੀ ਹਾਂਜੀ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ ਆਪਣਾ।
9417128318।
ਦੁਬਾਰਾ ਫੇਰ ਬੋਲ ਦਿਓ।
9417128318।
28318, ਪਿੰਡ ਜੀ ਛੀਨੀਵਾਲ ਕਲਾਂ ਤੇ ਜ਼ਿਲ੍ਹਾ ਤਹਿਸੀਲ ਮਹਿਲ ਕਲਾਂ।
ਛੀਨੀਵਾਲ ਕਲਾਂ ਜੀ। ਜ਼ਿਲ੍ਹਾ ਬਰਨਾਲਾ ਜੀ। ਤਹਿਸੀਲ ਮਹਿਲ ਕਲਾਂ ਜੀ।
ਨੇੜੇ ਆਪਣੇ ਕਿਹੜੇ ਕਿਹੜੇ ਪਿੰਡ ਆ ਜਾਂਦੇ ਆ ਇੱਥੇ?
ਮਹਿਲ ਕਲਾਂ ਆ ਗਿਆ ਜੀ, ਇੱਧਰ ਚੰਨਣ ਵਾਲਾ ਆ ਗਿਆ ਜੀ।
ਚੰਨ ਨਾਲ ਮੇਨ ਆ ਗਿਆ ਹਨਾ।
ਹਾਂਜੀ ਹਾਂਜੀ, ਮੇਨ।
ਤੇ ਕਿੰਨੇ ਨਗ ਦਿਖਾ ਰਹੇ ਆ ਆਪਾਂ ਅੱਜ?
ਤਿੰਨ ਨਗ ਦਿਖਾ ਰਹੇ ਹਾਂ।
ਇੱਕ ਤੁਹਾਡੀ ਵੀਡੀਓ ਪਾਈ ਸੀਗੀ ਆਪਾਂ, ਹੋ ਗਏ ਹੋਣਗੇ 8 ਤੋਂ 10 ਦਿਨ, ਵਧੀਆ ਫੋਨ ਆਏ, ਵਧੀਆ।
ਹਾਂਜੀ, ਪੂਰੇ ਪੂਰੇ ਪੂਰੇ।
ਓਕੇ ਜੀ। ਤੇ ਅੱਜ ਫਿਰ ਰੈਡੀ ਦੁੱਧ ਵਾਲੀਆਂ ਝੋਟੀਆਂ ਹੈ।
ਹਾਂਜੀ ਹਾਂਜੀ
ਤੇ ਜਿਹੜੀ ਪਹਿਲੇ ਨੰਬਰ ਤੇ ਆਪਾਂ ਝੋਟੀ ਦੇਖੀ ਜਾਂਦੇ ਆ ਬਾਈ ਆਹਾ, ਤੇ ਕੀ ਡਿਟੇਲ ਹੈ ਇਹਦੀ, ਕਦੋਂ ਸੂਈ ਆ ਇਹ?
ਹਾਂਜੀ। ਇਹ ਸੂਈ ਨੂੰ ਜੀ ਹੋ ਗਿਆ ਮਹੀਨਾ।
ਮਹੀਨਾ, ਜਾਇਜ਼ ਗੱਲ ਕਰੀਏ ਹਨਾ ਜਮਾ। ਤੇ ਕਿੰਨਾ ਜਮਾ ਜਿਹੜਾ ਆਪਾਂ ਭਾਂਡਿਆਂ 'ਚ ਪਾ ਲੈਣਾ ਦੁੱਧ ਜੀ?
14 ਲੀਟਰ ਹੈ ਜੀ।
14 ਲੀਟਰ ਦੁੱਧ ਰੈਡੀ ਜਮਾ।
ਹਾਂਜੀ ਹਾਂਜੀ, ਚਾਹੇ ਕੋਈ ਚਾਰ ਡੰਗ ਮਿਲ ਲਈ।
ਓਕੇ ਜੀ, ਓਕੇ ਜੀ। ਲੇਵਾ ਲੂਵਾ ਵੀ 10 ਦਾ। ਤੇ ਮਗਰ ਇਹਦੇ ਕੀ ਆ ਗਿਆ ਜੀ?
ਅਰਜਨ ਕੁੰਕੜ ਦੀ ਕੱਟੀ ਹੈ ਜੀ।
ਆਹ ਕੱਟੀ ਹੈ ਜੀ। ਠੀਕ ਆ, ਓਕੇ। ਲੈ ਚੱਲੋ ਇਹਨੂੰ ਬਾਹਰ ਨੂੰ, ਤੋਰਾ ਤਾਰਾ ਕਰਾ ਕੇ ਚੈੱਕ। ਤੇ ਲੇਵੇ ਦੀ ਸ਼ੇਪ ਪੂਰੀ ਵਧੀਆ ਜੀ, ਖੁੱਚਾ ਤੋਂ ਤਾਂ ਵਾਲਾ ਹਵਾਨਾ ਇਹਦਾ ਵੀ, ਗਾਈਆਂ ਵਰਗਾ ਕੰਪੀਟੀਸ਼ਨ ਵਾਲਾ ਹਵਾਨਾ ਗਾ। ਤੇ ਵੱਡੇ ਸਾਈਜ਼ 'ਚ ਆ ਗਈ, ਦੁੱਧ ਰੈਡੀ ਆ। ਬਾਈ ਕਹਿੰਦਾ ਮਿਣ ਕੇ ਲੈ ਜਾਓ, ਅੱਗੇ ਵੀ ਬਾਈ ਨੇ ਮਿਣ ਕੇ ਦੁੱਧ ਦਿੱਤਾ ਜੀ। ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ, ਇੱਕ ਨੰਬਰ ਫੇਸ ਕਰੋ ਚੈੱਕ। ਸੂਆ ਕਿਹੜਾ ਆ ਗਿਆ ਜੀ ਇਹ?
ਸੂਆ ਤੀਜਾ ਜੀ।
ਤੀਜਾ ਸੂਆ ਆ ਗਿਆ ਰੀਜਨਲ ਬਾਈ ਕਹਿੰਦਾ। ਤੇ ਥਣ ਲੇਵੇ ਦੀ ਸ਼ੇਪ ਦੇਖੋ ਕਿੱਡੀ ਚੰਗੀ ਹੈ ਜੀ। ਆਹ ਦੇਖੋ ਥਣ ਲੇਵਾ ਨੇੜੇ ਤੋਂ, ਪੂਛ ਦੇ ਵਿੱਚ ਚਾਰ ਕਵਾਲੀ ਬਸ ਚਿੱਟੇ। ਲਿਆਓ ਜੀ, ਮੋੜ ਲਿਓ। ਆਹ ਦੇਖੋ ਜੀ, ਕੁਆਲਿਟੀ ਪੂਰੀ ਚੰਗੀ। ਓਕੇ ਜੀ। ਸਿੰਗ ਸੱਲਾ ਇੱਕ ਨੰਬਰ, ਦੁੱਧ 14 ਕਿਲੋ। ਪਸ਼ੂ ਤਿੰਨ ਹੋ ਜਾਣੇ ਆ ਜੀ, ਧਾਰਾਂ ਨਹੀਂ ਆਪਾਂ ਮਾਰ ਕੇ ਦਿਖਾਉਂਦੇ, ਆਇਓ ਆ ਕੇ ਆਪਦੀ ਚੋ ਕੇ ਲੈ ਕੇ ਜਾਓ। ਲੇਵਾ ਦੇਖੋ ਕਿਸ ਤਰ੍ਹਾਂ ਦਾ ਇਹਦਾ, 14 ਕਿਲੋ ਬਾਈ ਦਾ ਕਹਿਣਾ ਦੁੱਧ ਮਿਣ ਕੇ ਦੇ ਦਿਆਂਗੇ ਦੋਨੇ ਟਾਈਮ ਹਨਾ ਵੀਰੇ। 7 ਲੀਟਰ ਡੰਗ ਦਾ ਆਪਾਂ ਮਿਣ ਕੇ ਦੇ ਦਿਆਂਗੇ ਬਾਈ।
ਹਾਂਜੀ ਹਾਂਜੀ।
ਤੇ ਹੁਣ ਆਪਾਂ 2 ਨੰਬਰ ਦੀ ਗੱਲ ਕਰ ਲਈਏ ਜੀ। ਇਹਦੀ ਦੂਜਾ ਸੂਆ, ਕਿੰਨਾ ਰੈਡੀ ਹੈ ਜਮਾ ਇਹ ਥੱਲੇ?
ਇਹ ਜੀ ਦੂਜਾ ਸੂਆ। ਇਹ ਥੱਲੇ 11 ਲੀਟਰ ਹੈ ਜੀ।
ਮਗਰ ਕੀ ਆ ਗਿਆ ਜੀ ਇਹਦੇ?
ਮਗਰ ਕੱਟਾ ਜੀ।
ਆ ਕੱਟਾ। ਕਿੰਨੇ ਦਿਨਾਂ ਦੀ ਸੂਈ ਪਿਆ ਇਹ?
ਹਾਂਜੀ ਹਾਂਜੀ, 25 ਦਿਨ ਦੀ ਹੋਊ।
25 ਦਿਨ ਦੀ। ਓਕੇ ਜੀ, ਖੋਲ ਲਿਓ ਉਹਨੂੰ ਵੀ। ਤੇ ਕਿੰਨਾ 11 ਕਿਲੋ ਦੁੱਧ ਹਨਾ। ਸੂਆ ਕਿਹੜਾ ਜੀ?
ਸੂਆ ਦੂਜਾ ਜੀ।
ਸੂਆ ਦੂਜਾ ਆ ਗਿਆ। ਤੇ ਰੈਡੀ ਦੁੱਧ ਵਾਲੀਆਂ ਤਿੰਨੇ ਹੀ ਸੌਦੇ ਰੈਡੀ ਦੁੱਧ ਵਾਲੇ ਆ ਜਾਓ ਜੀ, ਕਰੋ ਚੈੱਕ। ਲੈ ਚੱਲ ਵੀਰੇ ਬਾਹਰ ਨੂੰ। ਇਹਦਾ ਸੂਆ ਕਿਹੜਾ ਜੀ ਇਹਦਾ ਵੀ?
ਦੂਜਾ ਜੀ।
ਦੂਜਾ ਸੂਆ। ਤੇ ਲੇਵੇ ਦੀ ਦੇਖੋ ਕਿੰਨੀ ਸਾਫ਼ ਆ। ਆਹ ਦੇਖੋ ਜੀ, ਪੂਰਾ ਠੋਸ ਇੱਟ ਵਰਗਾ ਹਵਾਨਾ। ਬਾ ਮੋੜ ਲਿਓ ਜੀ, ਬੱਚੇ ਦਾ ਕਰਦੀ ਆ।
ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ, ਇੱਕ ਨੰਬਰ। ਪਿੱਠ ਪੁੜੇ ਬਹੁਤ ਸੋਹਣੇ ਹਨਾ ਵੀਰੇ ਇਹਨਾਂ ਦੇ?
ਹਾਂਜੀ ਹਾਂਜੀ।
ਪਿੱਠ ਪੁੜਿਆਂ ਦੀ ਬਣਤਰ ਪੂਰੀ ਚੰਗੀ, ਬਾਕੀ ਚਮਕ ਦਮਕ ਵਾਲੀਆਂ ਤੇ ਕਿਤੋਂ ਵੀ ਨਹੀਂ ਖੁੰਝੀਆਂ ਹੋਈਆਂ ਮੇਰੇ ਹਿਸਾਬ ਨਾਲ। ਮਗਰ ਇਹਦੇ ਕੱਟਾ ਜੀ, ਇੱਕ ਦੇ ਮਗਰ ਕੱਟੀ। 14 ਕਿਲੋ ਤੇ 11 ਕਿਲੋ ਦੁੱਧ ਤੁਸੀਂ ਮਿਣ ਕੇ ਲੈ ਸਕਦੇ ਆ। ਧਾਰਾਂ ਧੂਰਾਂ ਦੀ ਬਾਈ ਕਹਿੰਦਾ ਫੁੱਲ ਪ੍ਰੋਪਰ ਓਕੇ ਆ ਹਨਾ?
ਹਾਂਜੀ ਹਾਂਜੀ, ਕੋਈ ਨਾ ਭੂਰ ਸਾਰਾ ਭੋਰਾ ਨਹੀਂ ਜੀ।
ਓਕੇ ਜੀ ਸਾਰੀ ਗੱਲ।
ਹਾਂਜੀ।
ਤੇ ਬਾਕੀ ਦਾ ਬਾਈ ਕਹਿੰਦਾ ਭਾਵੇਂ ਵੀਡੀਓ ਕਾਲ ਤੇ ਚੋ ਲਿਓ, ਕੋਈ ਚੱਕਰ ਨਹੀਂ। ਤੇ ਬਾਈ ਮੁੱਲ ਫਿਰ ਕੀ ਆ ਗਏ?
ਇਹਦਾ ਜੀ 1.7 ਜੀ।
1,07,000 ਰੁਪਇਆ।
ਹਾਂਜੀ।
ਤੇ ਉਹ ਥੱਲੇ 11 ਕਿਲੋ, ਇਹ ਥੱਲੇ 14 ਕਿਲੋ, ਕਹਿਣ ਵਾਲਾ ਕਿ ਜਮਾ ਮਿਣ ਕੇ ਦੇ ਦਾਂ ਬਾਈ?
ਮਿਣ ਕੇ ਜੀ, ਚਾਰ ਡੰਗ ਚਾਹੇ ਮਿਣ ਲਵੇ ਬੰਦਾ।
ਓਕੇ। ਤੇ ਇੱਕ ਦੇ ਪਹਿਲਾਂ ਵਾਲੀ 14 ਕਿਲੋ ਦੀ ਆਹ ਕੱਟੀ ਆ ਗਈ ਹਨਾ, ਤੇ 11 ਕਿਲੋ ਆਈ ਦਾ ਕੱਟਾ ਆ ਗਿਆ।
ਹਾਂਜੀ। ਆਹ ਕੱਟਾ ਜੀ।
ਤੇ ਹੁਣ ਆਪਾਂ ਸਾਹੀਵਾਲ ਗਾਂ ਦੀ ਗੱਲ ਕਰ ਲਈਏ, ਮਗਰ ਵੱਛਾ ਆ ਗਿਆ ਜੀ ਇਹਦੇ?
ਹਾਂਜੀ, ਬੱਚਾ ਜੀ।
ਵੱਛਾ ਆ ਗਿਆ ਜੋ ਕੋਲੇ। ਤੇ ਕਿੰਨਾ ਦੁੱਧ ਰੈਡੀ ਆ?
ਇਹਦੇ ਥੱਲੇ ਦੁੱਧ ਜੀ 13 ਲੀਟਰ ਆ।
ਮਿਣਨ ਵਾਲਾ ਜਮਾ ਦਿੰਦੀ ਵੀ ਫੈਟ ਵਾਲਾ ਮੱਝਾਂ ਵਰਗਾ ਹੋਊ।
ਹਾਂਜੀ। ਮਈਆਂ ਵਰਗਾ ਜੀ।
ਖੋਲਣ ਤੋਰਾ ਕਰਾ ਕੇ ਚੈੱਕ। ਕਿੰਨੇ ਦਿਨਾਂ ਦੀ ਸੂਈ ਵੀ ਹੋਊ?
ਸੂਈ ਨੂੰ ਤਾਂ ਇਹਨੂੰ ਵੀ ਹੋ ਗਿਆ ਜੀ ਮਹੀਨਾ।
ਮਹੀਨਾ, 13 ਕਿਲੋ ਮਿਣ ਕੇ ਦੇ ਦਿਓਗੇ?
ਹਾਂਜੀ ਹਾਂਜੀ।
ਕੀ ਰੇਟ ਆ ਗਿਆ ਜੀ ਇਹਦਾ?
ਰੇਟ ਇਹਦਾ ਜੀ 50,000।
50,000, ਓਕੇ ਜੀ, ਜਮਾ ਜਾਇਜ਼ ਰੇਟ ਆ ਬਾਈ ਦਾ। ਤੇ ਮਾਣ ਤਾਨ ਤੁਹਾਡਾ ਮੌਕੇ ਤੇ ਹੋ ਜਾਣਾ, ਕੋਈ ਇਹੋ ਜਿਹੀ ਗੱਲ ਨਹੀਂ। ਪਿਓਰ ਸਾਹੀਵਾਲ ਆ ਜੀ ਤੇ ਲੇਵਾ ਲੂਵਾ ਪੂਰਾ ਚੰਗਾ ਇਹਦਾ ਵੀ। ਦੁੱਧ 13 ਕਿਲੋ ਕਹਿਣ ਵਾਲਾ ਨਹੀਂ, ਮਿਣ ਕੇ ਦੇਣ ਵਾਲਾ ਜੀ। ਆਹ ਦੇਖੋ ਕੁਆਲਿਟੀ ਪੂਰੀ ਫੁੱਲ ਤੇ ਮਿਲਣ ਮੁਲਣ ਨੂੰ ਇੱਕ ਨੰਬਰ ਆ ਬਾਈ ਇਹ ਵੀ।
ਇੱਕ ਨੰਬਰ ਜੀ, ਇਹ ਕਿਸੇ ਮੈਂ ਸਾਨੂੰ ਲੱਤ ਵੀ ਨਹੀਂ ਚੱਕਦੀ ਜੀ, ਕਿੱਥੇ ਧਰ ਲਈ।
ਠੀਕ ਹੈ ਜੀ। ਤੇ ਬਾਕੀ ਦੀ ਗੱਲ ਇੱਕ ਤਰ੍ਹਾਂ ਦੀ ਮੱਝ ਹੀ ਆ ਇਹ।
ਹਾਂਜੀ ਹਾਂਜੀ।
ਦੁੱਧ ਇਹਦਾ ਜਮਾ ਮੱਝਾਂ ਵਰਗਾ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਦੁੱਧ ਇਹਦਾ ਪਤਲਾ ਹੋਵੇ। 50,000 ਚ ਮਾਨਤਾਨ ਹੋ ਜਾਊਗਾ ਜੀ ਹੈ?
ਹਾਂਜੀ।
ਤੇ ਮਗਰ ਇਹਦਾ ਆ ਬੱਚਾ ਖੜਾ।
ਮਾਰ ਤਾਂ ਜੀ ਫਿਰ ਉਹ ਫਿਰ ਵੱਧਦੀ ਭਾਲਦੇ।
ਹਾਂਜੀ ਹਾਂਜੀ, ਉਹ ਚਲੋ ਮਾਨਤਾਨ ਤਾਂ ਕਿਸੇ ਭੈਣ ਭਰਾ ਦਾ ਕਰਨਾ ਪੈਂਦਾ, ਬਾਹਲਾ ਵੀ ਨਹੀਂ ਫਿਰ ਬੰਦੇ ਨੂੰ ਘਟਾਉਣਾ ਚਾਹੀਦਾ ਹਨਾ।
ਹਾਂਜੀ।
ਓਕੇ ਜੀ। ਤੇ ਇੱਕ ਤੁਹਾਨੂੰ ਬੈੜ ਦਿਖਾਤੀ 50,000, ਇਧਰ ਤੁਹਾਨੂੰ ਝੋਟੀਆਂ ਦਿਖਾਤੀਆਂ, ਕੋਕਾ ਪੀਸੀ ਹੈ ਜੀ, ਝੋਟੀਆਂ ਪੂਰੀਆਂ ਚੰਗੀਆਂ ਰੈਡੀ ਦੁੱਧ ਵਾਲੀਆਂ ਤੇ ਦੋਨਾਂ ਦੇ ਮਗਰ ਰੈਡੀ ਬੱਚੇ। ਤੇ ਨੰਬਰ ਫੇਰ ਬੋਲ ਦਿਓ ਜੀ।
9417728318 ਜੀ।
9417728318।
ਹਾਂਜੀ।
ਪਿੰਡ?
ਛੀਨੀਵਾਲ ਕਲਾਂ ਜੀ।
ਪਿੰਡ ਛੀਨੀਵਾਲ ਕਲਾਂ ਤੇ ਜ਼ਿਲ੍ਹਾ ਬਰਨਾਲਾ, ਤਹਿਸੀਲ ਮਹਿਲ ਕਲਾਂ।
ਹਾਂਜੀ ਹਾਂਜੀ।
ਦੋ ਝੋਟੀਆਂ ਦੋਨੇ ਤੁਹਾਨੂੰ ਦਿਖਾ ਦੀਆਂ, ਇੱਕ ਤੁਹਾਨੂੰ ਦਿਖਾਤੀ ਬੈੜ। ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।